ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਾ ਪ੍ਰੀਤਮ ਦੇ ਇੱਕ ਬਹੁਤ ਹੀ ਜ਼ਬਰਦਸਤ ਨਾਵਲ ਪਿੰਜਰ ਬਾਰੇ। ਦੇਖੋ, ਇਹ ਸਿਰਫ ਇੱਕ ਕਿਤਾਬ ਨਹੀਂ ਹੈ, ਇਹ ਤਾਂ ਉੱਨੀ ਸੌ ਸੰਤਾਲੀ ਦੀ ਵੰਡ ਦੇ ਦਰਦ ਦਾ ਇੱਕ ਜਿਉਂਦਾ ਜਾਗਦਾ ਸ਼ੀਸ਼ਾ ਹੈ। ਇਹ ਉਹਨਾਂ ਕਹਾਣੀਆਂ ਨੂੰ ਸਾਹਮਣੇ ਲਿਆਉਂਦਾ ਹੈ ਜਿਨ੍ਹਾਂ ਨੂੰ ਅਕਸਰ ਇਤਿਹਾਸ 'ਚ ਕਿਤੇ ਦੱਬ ਦਿੱਤਾ ਜਾਂਦਾ, ਖਾਸ ਕਰਕੇ ਔਰਤਾਂ ਦੀਆਂ ਕਹਾਣੀਆਂ ਨੂੰ।
ਤਾਂ ਸਵਾਲ ਇਹ ਹੈ, ਪਿੰਜਰ ਕਿਉਂ? ਉੱਨੀ ਸੌ ਸੰਤਾਲੀ ਦੀ ਵੰਡ ਨੇ ਆਖਰ ਔਰਤਾਂ ਨੂੰ ਹੱਡੀਆਂ ਦਾ ਢਾਂਚਾ, ਇੱਕ ਪਿੰਜਰ ਕਿਵੇਂ ਬਣਾ ਦਿੱਤਾ? ਇਹੀ ਸਵਾਲ ਇਸ ਪੂਰੀ ਕਹਾਣੀ ਦੀ ਜੜ੍ਹ ਹੈ, ਇਸ ਦਾ ਦਿਲ ਹੈ। ਇਹ ਸਮਝਣ ਦੀ ਕੋਸ਼ਿਸ਼ ਹੈ ਕਿ ਉਸ ਭਿਆਨਕ ਦੌਰ ਵਿੱਚ ਇੱਕ ਔਰਤ ਹੋਣ ਦੇ ਮਾਇਨੇ ਹੀ ਬਦਲ ਦਿੱਤੇ ਗਏ ਸੀ। ਚਲੋ, ਇਸੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਦੇਖੋ, ਇਹ ਸਿਰਫ ਜ਼ਮੀਨ ਦਾ ਇੱਕ ਟੁਕੜਾ ਨਹੀਂ ਵੰਡਿਆ ਗਿਆ ਸੀ, ਇਹ ਇਤਿਹਾਸ ਦਾ ਸਭ ਤੋਂ ਵੱਡਾ ਮਾਈਗ੍ਰੇਸ਼ਨ ਸੀ। ਜ਼ਰਾ ਸੋਚ ਕੇ ਦੇਖੋ, ਡੇਢ ਕਰੋੜ ਲੋਕ ਰਾਤੋਂ ਰਾਤ ਆਪਣੇ ਘਰਾਂ ਤੋਂ, ਆਪਣੀਆਂ ਜੜ੍ਹਾਂ ਤੋਂ ਪੁੱਟੇ ਗਏ। ਇਹ ਸਿਰਫ ਇੱਕ ਨੰਬਰ ਨਹੀਂ ਹੈ, ਇਸ ਦੇ ਪਿੱਛੇ ਲੱਖਾਂ ਪਰਿਵਾਰਾਂ ਦੇ ਟੁੱਟਣ ਦੀਆਂ, ਸੁਪਨਿਆਂ ਦੇ ਖਤਮ ਹੋਣ ਦੀਆਂ ਕਹਾਣੀਆਂ ਹਨ। ਪਿੰਜਰ ਦੀ ਕਹਾਣੀ ਇਸੇ ਭਿਆਨਕ ਮਾਹੌਲ ਵਿੱਚ ਜਨਮ ਲੈਂਦੀ ਹੈ।
ਅਤੇ ਇੱਥੇ ਆਉਣਾ ਹੈ ਪਿੰਜਰ ਦਾ ਸਭ ਤੋਂ ਮੁੱਖ ਨੁਕਤਾ। ਅੰਮ੍ਰਿਤਾ ਪ੍ਰੀਤਮ ਬੜੀ ਬੇਬਾਕੀ ਨਾਲ ਦੱਸਦੇ ਹਨ ਕਿ ਕਿਵੇਂ ਉਸ ਵੇਲੇ ਇੱਕ ਔਰਤ ਦਾ ਸਰੀਰ ਸਿਰਫ ਸਰੀਰ ਨਹੀਂ ਰਿਹਾ, ਉਹ ਤਾਂ ਸਮਾਜ ਦੀ ਇੱਜ਼ਤ ਦਾ ਝੰਡਾ ਬਣ ਗਿਆ ਸੀ। ਇੱਕ ਅਜਿਹਾ ਝੰਡਾ ਜਿਸ ਨੂੰ ਜਿੱਤ ਕੇ ਜਾਂ ਹਰਾ ਕੇ ਮਰਦ ਆਪਣੀ ਜਿੱਤ ਹਾਰ ਤੈਅ ਕਰਦੇ ਸੀ। ਤੇ ਇਸ ਸਭ ਦੀ ਕੀਮਤ ਇੱਕ ਔਰਤ ਨੂੰ ਆਪਣੀ ਪੂਰੀ ਪਹਿਚਾਨ ਗੁਆ ਕੇ ਚੁਕਾਉਣੀ ਪਈ।
ਇਹ ਵਿਸ਼ਲੇਸ਼ਣ ਤੁਹਾਡੇ ਤੱਕ ਲੈ ਕੇ ਆਇਆ ਹੈ E P C Land, ਸਾਡਾ ਪਲੇਟਫਾਰਮ ਜੋ ਤੁਹਾਨੂੰ ਸਿੱਖਣ ਅਤੇ ਅੱਗੇ ਵਧਣ ਵਿੱਚ ਮਦਦ ਕਰਨ ਲਈ ਸਮਰਪਿਤ ਹੈ। ਸਾਡੇ ਕੋਲ ਖੋਜ ਕਰਨ ਲਈ ਬਹੁਤ ਸਾਰੇ ਸਰੋਤ ਹਨ ਅਤੇ ਅਸੀਂ ਇਸ ਬਾਰੇ ਥੋੜ੍ਹੀ ਦੇਰ ਬਾਅਦ ਗੱਲ ਕਰਾਂਗੇ। ਫਿਲਹਾਲ ਆਓ ਇਸ ਕਿਤਾਬ ਦੇ ਮੁੱਖ ਵਿਚਾਰਾਂ ਵਿੱਚ ਡੂੰਘਾਈ ਨਾਲ ਚੱਲੀਏ।
ਤਾਂ ਚਲੋ ਸ਼ੁਰੂ ਕਰਦੇ ਹਾਂ ਪਹਿਲੇ ਸੰਕਲਪ ਨਾਲ, ਅਗਵਾ ਅਤੇ ਅਸਵੀਕਾਰ। ਸਾਰੀ ਕਹਾਣੀ ਦਾ ਮੁੱਢ ਇੱਥੋਂ ਹੀ ਬੱਝਦਾ ਹੈ। ਅਸੀਂ ਦੇਖਾਂਗੇ ਪੁਰੋ ਦੀ ਕਹਾਣੀ, ਜਿਸ ਦੀ ਤਰਾਸਦੀ ਸਿਰਫ ਅਗਵਾ ਹੋਣਾ ਨਹੀਂ ਸੀ, ਸਗੋਂ ਉਸ ਤੋਂ ਵੀ ਵੱਡਾ ਦਰਦ ਸੀ, ਆਪਣੇ ਹੀ ਘਰੋਂ ਠੁਕਰਾਏ ਜਾਣਾ।
ਤਾਂ ਮਿਲੋ ਪੁਰੋ ਨੂੰ, ਇੱਕ ਖੁਸ਼ਹਾਲ, ਹੱਸਦੇ ਵਸਦੇ ਹਿੰਦੂ ਪਰਿਵਾਰ ਦੀ ਧੀ। ਰਾਮਚੰਦ ਨਾਲ ਉਸ ਦੀ ਮੰਗਣੀ ਹੋਈ ਹੈ ਤੇ ਭਵਿੱਖ ਦੇ ਸੁਪਨੇ ਵੇਖ ਰਹੀ ਹੈ। ਪਰ ਫਿਰ ਸਭ ਕੁਝ ਇੱਕ ਪਲ ਵਿੱਚ ਬਦਲ ਜਾਂਦਾ ਹੈ। ਇੱਕ ਪੁਰਾਣੀ ਪਰਿਵਾਰਕ ਦੁਸ਼ਮਣੀ ਦਾ ਬਦਲਾ ਲੈਣ ਲਈ ਰਸ਼ੀਦ ਨਾਂ ਦਾ ਇੱਕ ਬੰਦਾ ਉਸ ਨੂੰ ਅਗਵਾ ਕਰ ਲੈਂਦਾ ਹੈ ਅਤੇ ਇੱਥੋਂ ਹੀ ਉਸ ਦੀ ਪਹਿਚਾਣ ਖੋਹਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ।
ਹੁਣ ਕਹਾਣੀ ਦਾ ਸਭ ਤੋਂ ਦਿਲ ਕੰਬਾਊ ਮੋੜ ਆਉਂਦਾ ਹੈ। Puro ਕਿਸੇ ਤਰ੍ਹਾਂ ਉੱਥੋਂ ਬਚ ਨਿਕਲਦੀ ਹੈ, ਆਪਣੇ ਘਰ ਪਹੁੰਚਦੀ ਹੈ, ਇਹ ਸੋਚ ਕੇ ਕਿ ਹੁਣ ਸਭ ਠੀਕ ਹੋ ਜਾਵੇਗਾ। ਪਰ ਉਸ ਦਾ ਆਪਣਾ ਪਰਿਵਾਰ ਕੀ ਕਹਿੰਦਾ ਹੈ? "ਤੂੰ ਸਾਡੇ ਲਈ ਉਸੇ ਦਿਨ ਮਰ ਗਈ ਸੀ।" ਉਹ ਉਸ ਨੂੰ ਅਪਵਿੱਤਰ ਮੰਨ ਕੇ ਸਮਾਜ ਦੇ ਡਰ ਤੋਂ ਦਰਵਾਜ਼ਾ ਬੰਦ ਕਰ ਦਿੰਦੇ ਹਨ। ਇਹ ਉਹ ਪਲ ਹੈ ਜਦੋਂ Puro ਅਸਲ ਵਿੱਚ ਟੁੱਟ ਜਾਂਦੀ ਹੈ।
ਜਦੋਂ ਆਪਣੇ ਹੀ ਘਰ ਦੇ ਦਰਵਾਜ਼ੇ ਬੰਦ ਹੋ ਗਏ, ਤਾਂ Puro ਦੀ ਪਛਾਣ ਹਮੇਸ਼ਾ ਲਈ ਖਤਮ ਹੋ ਗਈ। ਹੁਣ ਉਹ ਵਾਪਸ ਰਸ਼ੀਦ ਕੋਲ ਜਾਂਦੀ ਏ ਅਤੇ Puro ਤੋਂ ਹਮੀਦਾ ਬਣ ਜਾਂਦੀ ਏ। ਦੇਖੋ, ਉਸ ਦੀ ਹਿੰਦੂ ਪਛਾਣ ਮੁਸਲਿਮ ਪਛਾਣ ਵਿੱਚ ਬਦਲ ਜਾਂਦੀ ਏ। ਜਿੱਥੇ ਪਰਿਵਾਰ ਦਾ ਪਿਆਰ ਸੀ, ਉੱਥੇ ਹੁਣ ਤਿਆਗ ਹੈ। ਰਾਮਚੰਦ ਦੀ ਮੰਗੇਤਰ ਹੁਣ ਰਸ਼ੀਦ ਦੀ ਪਤਨੀ ਏ। ਆਜ਼ਾਦੀ ਦੀ ਥਾਂ ਮਜਬੂਰੀ ਨੇ ਲੈ ਲਈ। ਇਹ ਸਿਰਫ ਨਾਂ ਨਹੀਂ ਬਦਲਿਆ, ਉਸ ਦੀ ਪੂਰੀ ਜ਼ਿੰਦਗੀ, ਉਸ ਦੀ ਪੂਰੀ ਹੋਂਦ ਖੋਹ ਲਈ ਗਈ।
ਠੀਕ ਹੈ, ਪੁਰੋ ਦੀ ਕਹਾਣੀ ਤਾਂ ਇੱਕ ਉਦਾਹਰਣ ਹੈ। ਹੁਣ ਆਓ ਇਸ ਤੋਂ ਵੀ ਵੱਡੇ ਮੁੱਦੇ ਤੇ ਗੱਲ ਕਰੀਏ, ਜੋ ਇਸ ਨਾਵਲ ਦਾ ਦੂਜਾ ਮੁੱਖ ਸੰਕਲਪ ਹੈ, ਔਰਤ ਅਤੇ ਇੱਜ਼ਤ। ਅੰਮ੍ਰਿਤਾ ਪ੍ਰੀਤਮ ਸਾਨੂੰ ਦਿਖਾਉਂਦੇ ਹਨ ਕਿ ਕਿਵੇਂ ਵੰਡ ਵੇਲੇ ਔਰਤਾਂ ਦੇ ਸਰੀਰ ਨੂੰ ਹੀ ਜੰਗ ਦਾ ਮੈਦਾਨ ਬਣਾ ਦਿੱਤਾ ਗਿਆ ਸੀ।
ਇਹ ਲਾਈਨ ਸਭ ਕੁਝ ਬਿਆਨ ਕਰ ਦਿੰਦੀ ਹੈ। ਮਰਦ ਆਪਣਾ ਗੁੱਸਾ ਔਰਤਾਂ ਦੀ ਚਮੜੀ ਤੇ ਉਕਰਦੇ ਹਨ। ਇਸ ਦਾ ਮਤਲਬ ਕੀ ਹੈ? ਇਸ ਦਾ ਮਤਲਬ ਇਹ ਹੈ ਕਿ ਜਦੋਂ ਦੋ ਧਰਮਾਂ ਦੇ ਲੋਕ ਆਪਸ ਵਿੱਚ ਲੜੇ, ਤਾਂ ਬਦਲਾ ਲੈਣ ਦਾ ਤਰੀਕਾ ਕੀ ਸੀ? ਦੂਜੇ ਪਾਸੇ ਦੀਆਂ ਔਰਤਾਂ ਨੂੰ ਨਿਸ਼ਾਨਾ ਬਣਾਉਣਾ, ਉਹਨਾਂ ਦੇ ਸਰੀਰ ਤੇ ਆਪਣਾ ਗੁੱਸਾ ਕੱਢਣਾ। ਇੱਕ ਕੌਮ ਦੀ ਇੱਜ਼ਤ ਨੂੰ ਲੁੱਟਣਾ ਮਤਲਬ ਉਹਨਾਂ ਦੀਆਂ ਔਰਤਾਂ ਨੂੰ ਬੇਇੱਜ਼ਤ ਕਰਨਾ।
ਅਤੇ ਇਹ ਹਿੰਸਾ ਕਈ ਭਿਆਨਕ ਤਰੀਕਿਆਂ ਨਾਲ ਕੀਤੀ ਗਈ। ਔਰਤਾਂ ਨੂੰ ਅਗਵਾ ਕੀਤਾ ਗਿਆ, ਉਹਨਾਂ ਨਾਲ ਬਲਾਤਕਾਰ ਹੋਏ, ਉਹਨਾਂ ਦੇ ਸਰੀਰਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਅਤੇ ਧੱਕੇ ਨਾਲ ਉਹਨਾਂ ਦਾ ਧਰਮ ਬਦਲਿਆ ਗਿਆ। ਅਤੇ ਸਭ ਤੋਂ ਵੱਡਾ ਦੁਖਾਂਤ, ਕਈ ਵਾਰ ਤਾਂ ਇੱਜ਼ਤ ਬਚਾਉਣ ਦੇ ਨਾਂ ਤੇ ਪਰਿਵਾਰ ਦੇ ਮਰਦਾਂ ਨੇ ਖੁਦ ਹੀ ਆਪਣੀਆਂ ਧੀਆਂ ਭੈਣਾਂ ਨੂੰ ਮਾਰ ਦਿੱਤਾ।
ਅਤੇ ਜਿਵੇਂ ਤੁਸੀਂ ਇਹਨਾਂ ਨਵੇਂ ਢਾਂਚਿਆਂ ਬਾਰੇ ਸਿੱਖ ਰਹੇ ਹੋ, ਯਾਦ ਰੱਖੋ ਕਿ ਇਹਨਾਂ ਨੂੰ ਲਾਗੂ ਕਰਨਾ ਮੁੱਖ ਗੱਲ ਹੈ। ਜੇ ਤੁਸੀਂ ਵਿਵਹਾਰਿਕ ਹੁਨਰਾਂ ਵਿੱਚ ਹੋਰ ਡੂੰਘਾਈ ਨਾਲ ਜਾਣਾ ਚਾਹੁੰਦੇ ਹੋ, ਤਾਂ E P land dot com ਤੇ ਕੋਰਸ, ਵੀਡੀਓ ਅਤੇ ਡੂੰਘਾਈ ਵਾਲੇ ਬਲੌਗ ਦੇਖੋ। ਚਲੋ ਹੁਣ ਅਗਲੇ ਮੁੱਖ ਸੰਕਲਪ ਤੇ ਵਾਪਸ ਚੱਲਦੇ ਹਾਂ।
ਇੱਥੇ ਆ ਕੇ ਕਹਾਣੀ ਇੱਕ ਬਹੁਤ ਹੀ ਖਾਸ ਮੋੜ ਲੈਂਦੀ ਹੈ। Puro, ਜੋ ਹੁਣ ਹਮੀਦਾ ਹੈ, ਸਿਰਫ ਇੱਕ ਪੀੜਿਤ ਬਣ ਕੇ ਨਹੀਂ ਰਹਿ ਜਾਂਦੀ। ਉਹ ਆਪਣੇ ਦਰਦ ਨੂੰ ਹੀ ਆਪਣੀ ਤਾਕਤ ਬਣਾਉਂਦੀ ਹੈ ਅਤੇ ਦੂਜੀਆਂ ਔਰਤਾਂ ਲਈ ਲੜਨਾ ਸ਼ੁਰੂ ਕਰਦੀ ਹੈ। ਇਹ ਕਹਾਣੀ ਦਾ ਤੀਜਾ ਸੰਕਲਪ ਹੈ।
ਤਾਂ ਉਹ ਹੁੰਦਾ ਕੀ ਹੈ? ਵੰਡ ਦੇ ਦੰਗਿਆਂ ਵਿੱਚ Puro ਦੀ ਆਪਣੀ ਭਰਜਾਈ ਲਾਜੋ ਨੂੰ ਅਗਵਾ ਕਰ ਲਿਆ ਜਾਂਦਾ ਹੈ। Puro ਨੂੰ ਲਾਜੋ ਵਿੱਚ ਆਪਣਾ ਅਤੀਤ ਦਿਸਦਾ ਹੈ, ਉਹੀ ਦਰਦ ਮਹਿਸੂਸ ਹੁੰਦਾ ਹੈ, ਪਰ ਇਸ ਵਾਰ ਉਹ ਚੁੱਪ ਨਹੀਂ ਬੈਠਦੀ। ਉਹ ਰਸ਼ੀਦ ਦੀ ਮਦਦ ਲੈਂਦੀ ਹੈ, ਜੋ ਹੁਣ ਆਪਣੇ ਕੀਤੇ ਤੇ ਪਛਤਾ ਰਿਹਾ ਹੈ, ਅਤੇ ਉਹ ਦੋਵੇਂ ਮਿਲ ਕੇ ਲਾਜੋ ਨੂੰ ਲੱਭਦੇ ਹਨ ਅਤੇ ਸਹੀ ਸਲਾਮਤ ਉਸ ਦੇ ਪਰਿਵਾਰ ਕੋਲ ਵਾਪਸ ਪਹੁੰਚਾਉਂਦੇ ਹਨ। ਇਸ ਇੱਕ ਕੰਮ ਨਾਲ Puro ਇੱਕ ਪੀੜਿਤ ਤੋਂ ਇੱਕ ਬਚਾਉਣ ਵਾਲੀ ਬਣ ਜਾਂਦੀ ਹੈ।
ਅਤੇ ਹੁਣ ਆਓ ਇਸ ਨਾਵਲ ਦੀ ਸਭ ਤੋਂ ਡੂੰਘੀ ਗੱਲ ਤੇ ਚੱਲੀਏ, ਇਸ ਦਾ ਫਿਲਾਸਫੀਕਲ ਨਿਚੋੜ। ਆਖਿਰ ਇਸ ਕਿਤਾਬ ਦਾ ਨਾਂ ਪਿੰਜਰ ਕਿਉਂ ਹੈ? ਇਸ ਦਾ ਅਸਲ ਮਤਲਬ ਕੀ ਹੈ? ਇਹ ਸਿਰਫ ਇੱਕ ਸ਼ਬਦ ਨਹੀਂ, ਇਹ ਪੂਰੀ ਕਹਾਣੀ ਦੀ ਰੂਹ ਹੈ।
ਸਿੱਧੇ ਸ਼ਬਦਾਂ ਵਿੱਚ ਪਿੰਜਰ ਦਾ ਮਤਲਬ ਹੁੰਦਾ ਹੈ ਹੱਡੀਆਂ ਦਾ ਢਾਂਚਾ, ਇੱਕ ਸਕੈਲੇਟਨ। ਪਰ ਇਸ ਦਾ ਇੱਕ ਹੋਰ ਮਤਲਬ ਵੀ ਹੈ, ਇੱਕ ਪਿੰਜਰਾ। ਇੱਕ ਅਜਿਹਾ ਪਿੰਜਰਾ ਜਿਸ ਵਿੱਚ Puro ਵਰਗੀਆਂ ਹਜ਼ਾਰਾਂ ਔਰਤਾਂ ਨੂੰ ਕੈਦ ਕਰ ਦਿੱਤਾ ਗਿਆ, ਉਹਨਾਂ ਦੀ ਪਹਿਚਾਣ ਖੋਹ ਕੇ।
ਨਾਵਲ ਦੀ ਇਹ ਲਾਈਨ ਇਸ ਸਾਰੀ ਗੱਲ ਨੂੰ ਬਹੁਤ ਖੂਬਸੂਰਤੀ ਨਾਲ ਦੱਸਦੀ ਹੈ।
ਇਹ ਇੱਕ ਦੋਹਰੀ ਜ਼ਿੰਦਗੀ ਸੀ। Puro ਦਿਨ ਵਿੱਚ ਹਮੀਦਾ ਬਣ ਜਾਂਦੀ ਅਤੇ ਰਾਤ ਨੂੰ ਵਾਪਸ Puro ਬਣ ਜਾਂਦੀ। ਅਸਲੀਅਤ ਵਿੱਚ ਉਹ ਨਾ ਹਮੀਦਾ ਸੀ, ਨਾ Puro, ਉਹ ਸਿਰਫ ਇੱਕ ਪਿੰਜਰ ਸੀ। ਸੋਚੋ ਇਸ ਬਾਰੇ, ਦਿਨ ਵਿੱਚ ਉਹ ਹਮੀਦਾ ਬਣ ਕੇ ਜਿਉਂਦੀ ਸੀ, ਪਰ ਰਾਤ ਨੂੰ ਸੁਪਨਿਆਂ ਵਿੱਚ ਉਹ Puro ਹੁੰਦੀ ਸੀ। ਤਾਂ ਫਿਰ ਅਸਲ ਵਿੱਚ ਉਹ ਕੌਣ ਸੀ? ਅਸਲੀਅਤ ਇਹ ਸੀ ਕਿ ਉਹ ਦੋਵਾਂ ਵਿੱਚੋਂ ਕੋਈ ਵੀ ਨਹੀਂ ਸੀ।
ਉਹ ਹਿੰਦੂ ਇਸ ਲਈ ਨਹੀਂ ਰਹੀ ਕਿਉਂਕਿ ਉਸ ਦੇ ਆਪਣੇ ਹੀ ਪਰਿਵਾਰ ਨੇ ਉਸ ਨੂੰ ਅਪਵਿੱਤਰ ਕਹਿ ਕੇ ਠੁਕਰਾ ਦਿੱਤਾ।
ਅਤੇ ਉਹ ਮੁਸਲਮਾਨ ਵੀ ਕਦੇ ਪੂਰੀ ਤਰ੍ਹਾਂ ਨਹੀਂ ਬਣ ਸਕੀ, ਕਿਉਂਕਿ ਉਹ ਪਹਿਚਾਣ ਉਸ ਦੀ ਮਜਬੂਰੀ ਸੀ, ਉਸ ਦੀ ਮਰਜ਼ੀ ਨਹੀਂ।
ਤਾਂ ਫਿਰ ਪਿੱਛੇ ਕੀ ਬਚਿਆ? ਸਿਰਫ ਇੱਕ ਪਿੰਜਰ, ਇੱਕ ਇਨਸਾਨੀ ਢਾਂਚਾ ਜਿਸ ਉੱਤੋਂ ਧਰਮ, ਪਰਿਵਾਰ ਤੇ ਸਮਾਜ ਦੀਆਂ ਸਾਰੀਆਂ ਪਛਾਣਾਂ ਦੀਆਂ ਪਰਤਾਂ ਉਤਾਰ ਦਿੱਤੀਆਂ ਗਈਆਂ ਸਨ। ਇਹੀ ਵੰਡ ਦੀ ਸਭ ਤੋਂ ਵੱਡੀ ਤਰਾਸਦੀ ਸੀ।
ਤਾਂ ਆਓ ਇੱਕ ਵਾਰ ਫਿਰ ਦੇਖੀਏ ਕਿ ਅਸੀਂ ਕੀ ਕੀ ਸਿੱਖਿਆ। ਅਸੀਂ ਦੇਖਿਆ Puro ਦੀ ਤਰਾਸਦੀ ਅਤੇ ਉਸ ਦੀ ਪਹਿਚਾਣ ਦਾ ਸੰਕਟ। ਅਸੀਂ ਸਮਝਿਆ ਕਿ ਕਿਵੇਂ ਇੱਜ਼ਤ ਦੇ ਨਾਂ ਤੇ ਔਰਤਾਂ ਨਾਲ ਹਿੰਸਾ ਹੋਈ। ਅਸੀਂ ਮਹਿਸੂਸ ਕੀਤਾ ਵੰਡ ਦਾ ਦਰਦ ਅਤੇ ਅਖੀਰ ਵਿੱਚ ਉਸੇ ਹਨੇਰੇ ਵਿੱਚ ਪਿਆਰ ਅਤੇ ਹਮਦਰਦੀ ਦੀ ਤਾਕਤ ਨੂੰ ਵੀ ਦੇਖਿਆ।
ਅਤੇ ਆਖਿਰ ਵਿੱਚ ਪਿੰਜਰ ਸਾਨੂੰ ਇੱਕ ਬਹੁਤ ਹੀ ਜ਼ਰੂਰੀ ਗੱਲ ਯਾਦ ਕਰਵਾਉਂਦਾ ਹੈ ਕਿ ਜਦੋਂ ਧਰਮ ਦੇ ਨਾਂ ਤੇ ਨਫ਼ਰਤ ਫੈਲਦੀ ਹੈ ਤਾਂ ਇਨਸਾਨੀਅਤ ਹਾਰ ਜਾਂਦੀ ਹੈ। ਅਸਲ ਵਿੱਚ ਮਨੁੱਖਤਾ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ।
ਹੁਣ ਇੱਕ ਸਵਾਲ ਤੁਹਾਡੇ ਲਈ, ਤੁਹਾਨੂੰ ਇਸ ਪੂਰੀ ਕਹਾਣੀ ਵਿੱਚੋਂ ਅੰਮ੍ਰਿਤਾ ਪ੍ਰੀਤਮ ਦੀ ਸਭ ਤੋਂ ਸ਼ਕਤੀਸ਼ਾਲੀ ਗੱਲ ਕਿਹੜੀ ਲੱਗੀ? ਆਪਣੇ ਜਵਾਬ ਹੇਠਾਂ ਕਮੈਂਟਸ ਵਿੱਚ ਜ਼ਰੂਰ ਲਿਖੋ।
ਜੇ ਤੁਹਾਨੂੰ ਇਹ ਸਾਰਾਂਸ਼ ਕੀਮਤੀ ਲੱਗਿਆ ਤਾਂ ਕਿਰਪਾ ਕਰਕੇ ਇਸ ਚਰਚਾ ਨੂੰ ਲਾਈਕ ਕਰੋ, ਇਸ ਨੂੰ ਕਿਸੇ ਦੋਸਤ ਨਾਲ ਸ਼ੇਅਰ ਕਰੋ ਜਿਸ ਨੂੰ ਇਸ ਦੀ ਲੋੜ ਹੋ ਸਕਦੀ ਹੈ ਅਤੇ ਸਭ ਤੋਂ ਜ਼ਰੂਰੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਸੀਂ ਸਾਡੀ ਅਗਲੀ ਪੇਸ਼ਕਾਰੀ ਨੂੰ ਮਿਸ ਨਾ ਕਰੋ। ਧੰਨਵਾਦ।